ਕਿ ਨਾਬਾਲਗ ਬੱਚੀ ਦਾ ਵਿਆਹ ਕੀਤਾ ਗਿਆ, ਵਿਆਹ ਕੀਤਾ ਜਾਂ ਕੋਈ ਗੱਲ ਹੋਰ ਹੈ ਜੀ?
ਵੇਚੀ ਗਈ ਹੈ ਜੀ ਮੇਰੀ ਪੋਤੀ। ਕੁੜੀ ਦੀ ਮਾਂ ਨੇ, ਮੇਰੀ ਨੂੰਹ ਨੇ, ਵਿੱਚੇ ਨਾਨੀ ਵਿੱਚੇ।
ਤੇਰੀ ਦਾਦੀ ਆਰੋਪ ਲਗਾ ਰਹੀ ਹੈ ਤੇਰੀ ਮੰਮੀ ਤੇ ਨਾਨੀ ਤੇ ਕਿ ਪਿੰਡ ਦੇ ਕੁਝ ਹੋਰ ਵਿਅਕਤੀ ਨੇ, ਇਹਨਾਂ ਨੇ ਮੇਰੀ ਪੋਤੀ ਨੂੰ ਰਾਜਸਥਾਨ ਦੇ ਵਿੱਚ 3 ਲੱਖ ਰੁਪਏ 'ਚ ਵੇਚਤਾ।
ਨਹੀਂ, ਵੇਚਿਆ ਨਹੀਂ ਹੈਗਾ। 14 ਸਾਲ ਆਪਣੀ ਦਾਦੀ ਕੋਲ ਰਹਿੰਦੀ ਸੀਗੀ ਜੀ। ਤੇ 15 ਸਾਲ ਜਦ ਮੈਂ 15ਵਾਂ ਸਾਲ ਲੱਗ ਗਿਆ, ਮੈਨੂੰ ਕਹਿੰਦੀ ਮੇਰੀ ਦਾਦੀ ਆਪਾਂ ਕਿਸ਼ਤਾਂ ਕਿੱਥੋਂ ਭਰਿਆ ਕਰਾਂਗੇ, ਵੀ ਐਂ ਹੋ ਜਾਊਗਾ, ਬਾਹ ਹੋ ਜਾਊਗਾ ਜੀ। ਤੇ ਫਿਰ ਬਾਅਦ ਵਿੱਚ ਹੀ ਫਿਰ ਮੈਨੂੰ ਗਲਤ ਕੰਮ ਤੇ ਲਗਾਤਾ ਜੀ।
ਅਸੀਂ ਕਿਹਾ ਕਿ ਤੁਸੀਂ ਇਦਾਂ ਦੇ ਤੁਹਾਡੇ ਤੇ ਆਰੋਪ ਲੱਗ ਰਹੇ ਨੇ, ਤੁਸੀਂ ਬੱਚਿਆਂ ਨੂੰ ਗਲਤ ਕੰਮ ਤੇ ਲਗਾਉਂਦੇ ਸੀ, ਗਲਤ ਲੋਕਾਂ ਨਾਲ ਤੋਰਦੇ ਸੀ।
ਮੈਂ ਬੱਚਿਆਂ ਨੂੰ ਗਲਤ ਰਸਤੇ ਕਿਉਂ ਪਾਉਂਗੀ ਜੀ? ਮੈਂ ਦਾਦੀ ਹਾਂ।
ਉਹ ਕਹਿੰਦੀ ਇਦਾਂ ਦੀ ਤਾਂ ਕੋਈ ਗੱਲ ਹੀ ਨਹੀਂ, ਮੇਰੇ ਤਾਂ ਬੱਚੇ ਨੇ, ਮੇਰਾ ਖੂਨ ਆ। ਰੋ ਕੇ ਉਹਨਾਂ ਨੇ ਕਿਹਾ ਕਿ ਮੈਂ ਇਦਾਂ ਕਿਵੇਂ ਕਰ ਲਈ।
ਨਹੀਂ ਜੀ, ਜਿਹੜੀ ਉਹ ਵੀਡੀਓ ਬਣ ਗਈ ਜੀ, ਫਿਰ ਉਹੀ ਬਣ ਗਈ ਜੀ ਉਹਨਾਂ ਦੀਆਂ।
ਵੀਡੀਓ ਬਣੀਆਂ ਨੇ ਕੋਈ?
ਹਾਂਜੀ, ਵੀਡੀਓ ਬਣੀ ਹੋਈ ਹੈ। ਜਿਹੜਾ ਮੈਨੂੰ ਖੂਮਣਾ ਲੈ ਕੇ ਜਾਂਦੀ ਸੀਗੀ ਜੀ, ਉਹ ਵੀ ਬਣੀ ਹੋਈ ਹੈ ਜੀ। ਇੱਕ ਬੰਦਾ ਬੁਲਾਇਆ ਸੀਗਾ ਜੀ ਇਹਨਾਂ ਨੇ, ਉਹ ਮੇਰੇ ਨਾਲ ਛੇੜਖਾਨੀ ਕਰਦਾ ਸੀਗਾ ਜੀ। ਜਿਹੜਾ ਮੰਮੀ ਉਹਨਾਂ ਦਾ ਗਲਤ ਰੋਗ ਲਗਾ ਰਹੇ ਨੇ, ਇਹ ਨਾ ਝੂਠਾ ਹੀ ਆ ਜੀ।
ਉਹ 3 ਲੱਖ ਰੁਪਇਆ ਜਿਹੜੇ ਤੁਹਾਡੀ ਮੰਮੀ ਪੈਸੇ ਹੀ ਗਿਣ ਰਹੀ ਆ, ਉਹ ਕੀ ਮਸਲਾ ਹੈ? ਕਹਿੰਦੇ ਜੀ 3 ਲੱਖ ਚ ਵੇਚੀ ਆ, ਪੈਸੇ ਗਿਣ ਰਹੀ ਆ ਤੁਹਾਡੀ ਮਾਤਾ।
ਉਹ ਤਾਂ ਜੀ ਉਹਨਾਂ ਨੇ ਵਿਚੋਲਗਿਰੀ ਦੇ ਦਿੱਤੇ ਨੇ ਜਦੋਂ ਮੇਰੀ ਮੰਮੀ ਨੂੰ
3 ਲੱਖ ਰੁਪਇਆ ਵਿਚੋਲਗਿਰੀ ਦਾ।
ਤੇ
ਨਹੀਂ, ਤੁਸੀਂ ਨਾਬਾਲਗ ਹੋ, ਤੁਹਾਨੂੰ ਵੀ ਪਤਾ ਹੋਊਗਾ ਇਦਾਂ ਵਿਆਹ ਕਰ ਨਹੀਂ ਸਕਦੇ। ਬੱਚੀ ਦੀ ਜ਼ਿੰਦਗੀ ਖਰਾਬ ਹੋ ਗਈ ਆ, ਬਹੁਤ ਗੰਭੀਰ ਮਸਲਾ ਇਹ, ਨਾਬਾਲਗ ਦਾ ਵਿਆਹ ਕਰ ਦਿੱਤਾ ਗਿਆ।
ਬੱਚੀ ਦੀ ਹੁਣ ਜ਼ਿੰਦਗੀ ਦਾ ਜ਼ਿਆਦਾ ਤਾਂ ਮੇਨ ਦਾਦੀ ਦਾ ਹੱਕ ਹੀ ਆ ਜੀ। ਦਾਦੀ ਨੇ ਕਰਾਈ ਜ਼ਿੰਦਗੀ ਖਰਾਬ ਕੁੜੀ ਦੀ, ਕਿਉਂਕਿ ਨਾ ਇਹਨੂੰ ਗਲਤ ਕੰਮ ਤੇ ਲਾਉਂਦੀ ਤੇ ਨਾ ਕੁੜੀ ਇੱਥੇ ਤੱਕ ਪਹੁੰਚਦੀ।
ਉਮਰ ਬੇਟੇ ਬਹੁਤ ਛੋਟੀ ਆ, ਹੈ ਨਾ? ਬਹੁਤ ਗਲਤ ਉਹਦੇ 'ਚ ਪੈ ਗਏ ਤੁਸੀਂ। ਅੱਗੇ ਭਵਿੱਖ ਤੁਹਾਡਾ ਕੀ ਹੋਊਗਾ, ਤੁਸੀਂ ਸੋਚ ਕੇ ਦੇਖੋ। ਇਹ ਕਰਿਆ ਕੀ ਨਹੀਂ ਹੈ, ਇਹ ਮੰਮੀ ਨਾਨੀ ਕਰਕੇ ਹੋਇਆ ਜਾਂ ਦਾਦੀ ਕਰਕੇ?
ਇਹ ਦਾਦੀ ਕਰਕੇ ਹੋਇਆ, ਜੋ ਕੁਛ ਹੋ ਰਿਹਾ ਦਾਦੀ ਕਰਕੇ ਹੋ ਰਿਹਾ ਜੀ। ਤੇ
ਉਹ ਕਹਿੰਦੀ ਮੈਂ ਤਾਂ ਇਦਾਂ ਦਾ ਕੁਝ ਕਰਾਇਆ ਹੀ ਨਹੀਂ।
ਨਹੀਂ ਕਰਾਇਆ ਜੀ ਉਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi Lok Channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇੱਕ ਖਬਰ ਸਵੇਰੇ ਨਸ਼ਰ ਕੀਤੀ ਜਿਸ ਵਿੱਚ ਆਰੋਪ ਲੱਗ ਰਹੇ ਨੇ ਮਾਂ ਤੇ ਨਾਨੀ ਤੇ ਦਾਦੀ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਮੇਰੀ ਪੋਤੀ ਨੂੰ ਜ਼ਬਰਦਸਤੀ ਰਾਜਸਥਾਨ ਦੇ ਵਿੱਚ ਵੇਚਿਆ ਗਿਆ। ਤੇ ਪੋਤੀ ਤੇ ਉਹਨਾਂ ਦਾ ਮਾਮਾ ਉਹ ਇੱਥੇ ਪਹੁੰਚੇ ਨੇ, ਉਹ ਲੜਕੀ ਵੀ ਪਹੁੰਚੀ ਹੈ ਜਿਸ ਨੂੰ ਕਿਹਾ ਜਾ ਰਿਹਾ ਕਿ ਵੇਚੀ ਆ। ਗੱਲ ਕਰਦੇ ਹਾਂ। ਹਾਂ ਗੁੜੀਆ, ਕੀ ਨਾਮ ਆ?
ਹਾਂਜੀ, ਸੀ ਰਹੀ।
ਕੀ ਹੈ ਇਹ ਸਾਰਾ ਮਸਲਾ? ਤੇਰੀ ਦਾਦੀ ਆਰੋਪ ਲਗਾ ਰਹੀ ਹੈ ਤੇਰੀ ਮੰਮੀ ਤੇ ਨਾਨੀ ਤੇ ਕਿ ਪਿੰਡ ਦੇ ਕੁਝ ਹੋਰ ਵਿਅਕਤੀ ਨੇ, ਇਹਨਾਂ ਨੇ ਮੇਰੀ ਪੋਤੀ ਨੂੰ ਰਾਜਸਥਾਨ ਦੇ ਵਿੱਚ 3 ਲੱਖ ਰੁਪਏ ਚ ਵੇਚਤਾ। ਕੀ ਹੈ ਸਾਰਾ ਮਸਲਾ?
ਨਹੀਂ, ਵੇਚਿਆ ਨਹੀਂ ਹੈਗਾ ਜੀ। ਦੇਖੋ ਜੀ, ਮੈਂ 14 ਸਾਲ ਆਪਣੀ ਦਾਦੀ ਕੋਲ ਰਹਿੰਦੀ ਸੀਗੀ ਜੀ। ਤੇ 15 ਸਾਲ ਜਦ ਮੈਂ 15ਵਾਂ ਸਾਲ ਲੱਗ ਗਿਆ, ਮੈਨੂੰ ਕਹਿੰਦੀ ਮੇਰੀ ਦਾਦੀ ਆਪਾਂ ਕਿਸ਼ਤਾਂ ਕਿੱਥੋਂ ਭਰਿਆ ਕਰਾਂਗੇ, ਵੀ ਐਂ ਹੋ ਜਾਊਗਾ, ਬਾਹ ਹੋ ਜਾਊਗਾ ਜੀ। ਤੇ ਫਿਰ ਬਾਅਦ ਵਿੱਚ ਹੀ ਫਿਰ ਮੈਨੂੰ ਗਲਤ ਕੰਮ ਤੇ ਲਗਾਤਾ ਜੀ।
ਅਸੀਂ ਕਿਹਾ ਕਿ ਤੁਸੀਂ ਇਦਾਂ ਦੇ ਤੁਹਾਡੇ ਤੇ ਆਰੋਪ ਲੱਗ ਰਹੇ ਨੇ, ਤੁਸੀਂ ਬੱਚਿਆਂ ਨੂੰ ਗਲਤ ਕੰਮ ਤੇ ਲਗਾਉਂਦੇ ਸੀ, ਗਲਤ ਲੋਕਾਂ ਨਾਲ ਤੋਰਦੇ ਸੀ। ਉਹ ਕਹਿੰਦੀ ਇਦਾਂ ਦੀ ਤਾਂ ਕੋਈ ਗੱਲ ਹੀ ਨਹੀਂ, ਮੇਰੇ ਤਾਂ ਬੱਚੇ ਨੇ, ਮੇਰਾ ਖੂਨ ਆ। ਰੋ ਕੇ ਉਹਨਾਂ ਨੇ ਕਿਹਾ ਕਿ ਮੈਂ ਇਦਾਂ ਕਿਵੇਂ ਕਰ ਲਈ।
ਨਹੀਂ ਜੀ, ਜਿਹੜੀ ਉਹ ਵੀਡੀਓ ਬਣ ਗਈ ਜੀ, ਫਿਰ ਉਹੀ ਬਣ ਗਈ ਜੀ ਉਹਨਾਂ ਦੀਆਂ।
ਹਾਂਜੀ।
ਵੀਡੀਓ ਬਣੀਆਂ ਨੇ ਕੋਈ?
ਹਾਂਜੀ, ਵੀਡੀਓ ਬਣੀ ਹੋਈ ਹੈ, ਜਿਹੜਾ ਮੈਨੂੰ ਖੁੰਮਣਾ ਲੈ ਕੇ ਜਾਂਦੀ ਸੀਗੀ ਜੀ, ਉਹ ਵੀ ਬਣੀ ਹੋਈ ਹੈ ਜੀ।
ਅੱਛਾ, ਖੁੰਮਣਾ ਕਿੱਥੇ ਕੀ ਹੈ ਖੁੰਮਣਾ?
ਖੁੰਮਣਾ ਜੀ ਮੇਰੇ ਦਾਦੀ ਨੂੰ ਕੋਈ ਜਾਣ ਪਛਾਣ ਦੀ ਸੀਗੀ ਉੱਥੇ ਜੀ।
ਹਾਂ।
ਹਾਂਜੀ।
ਉੱਥੇ ਵੀ ਗਲਤ ਤੁਹਾਨੂੰ?
ਹਾਂਜੀ, ਇੱਕ ਬੰਦਾ ਬੁਲਾਇਆ ਸੀਗਾ ਜੀ ਇਹਨਾਂ ਨੇ, ਉਹ ਮੇਰੇ ਨਾਲ ਛੇੜਖਾਨੀ ਕਰਦਾ ਸੀਗਾ ਜੀ।
ਅੱਛਾ।
ਹਾਂਜੀ। ਤੇ ਫਿਰ ਮੈਂ ਉੱਥੇ ਇਹਨਾਂ ਨੂੰ ਕਿਹਾ ਮੇਰੇ ਨਾਲ ਇਹ ਗਲਤ ਕੰਮ ਹੋ ਰਿਹਾ, ਵੀ ਮੈਨੂੰ ਲੈ ਕੇ ਚੱਲੋ ਘਰੇ ਜੀ। ਫਿਰ ਇਹ ਮੈਨੂੰ ਲੈ ਕੇ ਆਏ ਜੀ। ਹਾਂਜੀ। ਤੇ ਫਿਰ ਹਾਂਜੀ, ਤੇ ਫਿਰ ਹੁਣ ਜਿਹੜਾ ਮੰਮੀ ਉਹਨਾਂ ਦਾ ਗਲਤ ਰੋਗ ਲਗਾ ਰਹੇ ਨੇ, ਇਹ ਨਾ ਝੂਠਾ ਹੀ ਆ ਜੀ।
ਹਾਂਜੀ, ਦੱਸੋ।
ਜਿਹੜਾ ਹੁਣ ਕਰਨਵੀਰ ਆ ਜੀ, ਉਹ ਤਾਂ ਜੇਲ੍ਹ 'ਚ ਆ, ਜਿਹੜੇ ਤਿੰਨ ਬਾਹਰ ਨੇ ਜੀ, ਇੱਕ ਤਾਂ ਗੁਰਵਿੰਦਰ ਆ ਜੀ, ਇੱਕ ਮੇਰੇ ਦਾਦੀ, ਇੱਕ ਤਾਈ ਜੀ। ਇਹ ਬਾਹਰ ਕੱਢ ਦਿੱਤੇ ਨੇ ਜੀ, ਇਨਕੁਆਰੀ ਦੇ ਨਾਮ ਨਿਕਲ ਗਿਆ ਜੀ ਇਹਨਾਂ ਦਾ।
ਉਹ ਕਹਿੰਦੇ ਜੀ ਸਾਰਾ ਕੰਮ ਪੈਸੇ ਵਾਸਤੇ ਕੀਤਾ ਜਾ ਰਿਹਾ ਸੀ, ਮੇਰੀ ਨੂੰਹ ਮੇਰੀ ਪੋਤੀ ਨੂੰ ਬਗਲਾ ਕੇ ਫੁਸਲਾ ਕੇ ਇਹ ਗੱਲਾਂ ਕਰਾਉਂਦੀ ਸੀ, ਤਾਂ ਇਹ ਪੈਸੇ ਕਰਕੇ ਵੀ ਪੈਸੇ ਹੜੱਪਾਂਗੇ ਨਾ ਲੋਕਾਂ ਤੋਂ, ਤਾਂ ਇਹ ਕੰਮ ਕੀਤਾ ਜਾ ਰਿਹਾ ਸੀ।
ਨਹੀਂ ਨਹੀਂ ਜੀ, ਇਹੋ ਜਿਹਾ ਕੁਝ ਨਹੀਂ ਹੈਗਾ ਜੀ। ਹਾਂਜੀ।
ਕਹਿੰਦੇ ਪਹਿਲਾਂ ਵੀ ਮੜੌੜ ਜਾਂ ਕਿਤੇ ਤੁਸੀਂ ਪਟਿਆਲੇ ਵੀ ਕਿਤੇ ਚਲੇ ਗਏ, ਹਫ਼ਤੇ ਬਾਅਦ ਮਿਲਿਓ, ਕਹਿੰਦੇ ਇਦਾਂ ਗੁੜੀਆ ਕਰਦੀ ਸੀ।
ਹਾਂਜੀ, ਉਹ ਮੈਂ ਜਾਂਦੀ ਸੀ ਮਰਨ, ਮੈਂ ਆਪਣੇ ਉੱਥੇ ਨਾ ਜੀ ਜਾਣ ਪਛਾਣ ਦੀ ਸੀਗੀ ਕੋਈ ਮੰਮੀ ਦੇ ਜੀ, ਤੇ ਉੱਥੇ ਬੁੜਾ ਬੁੜੀ ਸੀਗਾ, ਉਹਨਾਂ ਕੋਲ ਚਲੀ ਗਈ ਸੀਗੀ ਮੈਂ ਲੜ ਕੇ ਵੀ ਨਹੀਂ ਮੈਂ ਮਰਦੀ ਨਹੀਂ, ਮੇਰਾ ਵਿਆਹ ਕਰੋ ਜੀ। ਐਂਦਾ ਹੋਇਆ ਸੀਗਾ ਜੀ। ਤੇ
ਨਹੀਂ, ਤੁਸੀਂ ਨਾਬਾਲਗ ਹੋ, ਤੁਹਾਨੂੰ ਵੀ ਪਤਾ ਹੋਊਗਾ ਇਦਾਂ ਵਿਆਹ ਕਰ ਨਹੀਂ ਸਕਦੇ।
ਹਾਂਜੀ, ਫਿਰ ਹੁਣ ਜੋ ਮੇਰੇ ਘਰੇ ਗਲਤ ਹੁੰਦਾ ਸੀਗਾ, ਉਹਦੇ ਕਰਕੇ ਮੇਰਾ ਡੈਡੀ ਨਸ਼ਾ ਕਰਦੇ ਨੇ, ਉਹ ਵੀ ਕੁੱਟਮਾਰ ਕਰਦੇ, ਰਾਤ ਨੂੰ 12 ਵਜੇ ਘਰੋਂ ਕੱਢ ਦਿੰਦੇ ਨੇ ਜੀ। ਉਹ ਵੀ ਪਿੰਡ ਦੇ ਜਿਹਦੇ ਮਰਜ਼ੀ ਪੁੱਛ ਲੈ ਵੀ ਰਾਤ ਨੂੰ 12 ਵਜੇ ਕੱਢਦੇ ਜਾਂ ਨਹੀਂ ਜੀ। ਤੇ ਪਹਿਲਾਂ ਵੀ ਸਿਰ ਪਾੜ ਦਿੱਤੇ ਗਏ ਸੀ ਮੰਮੀ ਔਰ ਨਾਨੀ ਦੇ ਦੋਹਾਂ ਦੇ ਹੀ। ਹਾਂਜੀ।
ਪਹਿਲਾਂ ਵੀ ਤੁਸੀਂ ਕਈ ਦਰਖਾਸਤਾਂ ਦਿੱਤੀਆਂ, ਥਾਣੇ ਦੇ ਵਿੱਚ ਤੁਸੀਂ ਮਿਲੇ ਹੋ, ਤੇ ਉਹ ਦਰਖਾਸਤਾਂ ਦਾ ਕੀ ਬਣਿਆ?
ਉਹਨਾਂ ਦਾ ਕੁਝ ਨਹੀਂ ਬਣਿਆ, ਬਸ ਇੱਕ ਦਰਖਾਸਤ ਲਿਖਾਈ ਸੀ, ਪਰਚੇ ਹੋਏ ਹੋਏ ਨੇ ਸੀਗੇ ਜੀ ਇਹਨਾਂ ਦੇ। ਜਿਹੜਾ ਸਿਰ ਪਾੜਿਆ ਸੀ ਇਹਨਾਂ ਦੇ ਵੀ ਪਰਚੇ ਹੋ ਗਏ ਸੀਗੇ ਜੀ। ਹਾਂਜੀ।
ਤੇ ਉਹ 3 ਲੱਖ ਰੁਪਇਆ ਜਿਹੜੇ ਤੁਹਾਡੀ ਮੰਮੀ ਪੈਸੇ ਹੀ ਗਿਣ ਰਹੀ ਆ, ਉਹ ਕੀ ਮਸਲਾ ਹੈ? ਕਹਿੰਦੇ ਜੀ 3 ਲੱਖ ਚ ਵੇਚੀ ਆ, ਪੈਸੇ ਗਿਣ ਰਹੀ ਆ ਤੁਹਾਡੀ ਮਾਤਾ।
ਉਹ ਤਾਂ ਜੀ ਉਹਨਾਂ ਨੇ ਵਿਚੋਲਗਿਰੀ ਦੇ ਦਿੱਤੇ ਨੇ ਜਦੋਂ ਮੇਰੀ ਮੰਮੀ ਨੂੰ ਨਹੀਂ, 3 ਲੱਖ ਨਹੀਂ ਦਿੱਤਾ ਜੀ, 1 ਲੱਖ ਦਿੱਤਾ ਜੀ।
3 ਲੱਖ ਰੁਪਇਆ ਵਿਚੋਲਗਿਰੀ ਦਾ? ਇਹਨਾਂ ਨੂੰ ਜਿਹੜੇ ਵਿਚੋਲੇ ਸੀ?
ਹਾਂ, 1,45,000 ਇਹਨਾਂ ਦਿੱਤਾ ਸੀ।
ਅੱਛਾ।
ਵਿੱਚ ਉਹਨਾਂ ਨੇ ਗੱਡੀ ਗੁੱਡੀ ਦਾ ਕੱਢ ਕੇ ਫਿਰ ਉਹਨਾਂ ਨੂੰ ਵਾਪਿਸ ਕਰਤਾ ਸੀ 1,15,000 ਜੀ।
ਇਹਨਾਂ ਨੂੰ ਵਾਪਸ ਕਰਤਾ?
ਉਹ ਤੇ ਰਾਜਸਥਾਨ ਵਾਲਿਆਂ ਨੂੰ ਜੀ।
ਉਹ ਫਿਰ ਵਿਚੋਲਿਆਂ ਨੇ ਵਾਪਸ ਕਿਉਂ ਕਰਤਾ ਜਦੋਂ?
ਵਿਚੋਲਿਆਂ ਨੇ ਨਹੀਂ ਕੀਤਾ, ਮੇਰੀ ਮੰਮੀ ਉਹਨਾਂ ਤੋਂ ਲੈ ਕੇ ਆਏ ਵੀ ਨਹੀਂ ਮੈਂ ਥਾਣੇ 'ਚ ਦਰਖਾਸਤ ਦੂੰਗੀ, ਮੇਰੀ ਵੀ ਲੜਕੀ ਵੇਚਤੀ। ਇਹਦੇ ਕਰਕੇ ਹੀ।
ਅੱਛਾ।
ਮੇਰੀ ਕੁੜੀ ਵੇਚ ਦਿੱਤੀ ਆ ਵੀ ਉੱਥੇ ਹੀ ਰਾਜਸਥਾਨ ਹੀ।
ਤੁਹਾਡੇ ਆਨੰਦ ਕਾਰਜ ਹੋਏ ਕਿੱਦਾਂ, ਜੇ ਬਰਮਾਲਾ ਹੋਈ, ਕਿੱਥੇ ਹੋਇਆ ਇਹ ਸਾਰਾ ਪ੍ਰੋਗਰਾਮ ਵਿਆਹ ਦਾ?
ਇਹ ਕੋਟਪੁਤਲੀ ਹੋਏ, ਉੱਧਰ ਰਾਜਸਥਾਨ ਕੋਲ ਹੀ ਆ ਜੀ।
ਅੱਛਾ, ਤੁਸੀਂ ਉਰੋਂ ਉੱਥੇ ਗਏ?
ਹਾਂਜੀ, ਤੇ ਉਹਨਾਂ ਨੇ ਕਿਹਾ ਸੀ ਵੀ ਇੱਧਰ ਆ ਜਾਓ, ਵੀ ਇੱਧਰ ਗੱਡੀ ਦਾ ਖਰਚਾ ਅਸੀਂ ਪਾ ਦਿੰਦੇ ਹਾਂ। ਹਾਂਜੀ, ਤੇ ਉਹਨਾਂ ਨੇ ਗੱਡੀ ਦਾ ਖਰਚਾ ਹੀ ਪਾਇਆ ਜੀ।
ਹੁਣ ਜਿੱਦਾਂ ਦਾ ਮਸਲਾ ਚੱਲ ਰਿਹਾ ਏ, ਤੁਸੀਂ ਸਹੁਰੇ ਪਰਿਵਾਰ ਜਾਣਾ ਚਾਹੁੰਦੇ ਹੋ?
ਹਾਂਜੀ, ਮੈਂ ਉੱਥੇ ਜਾਣਾ ਚਾਹੁੰਦੀ ਹਾਂ, ਮੈਂ ਉੱਥੇ ਪੂਰੀ ਖੁਸ਼ ਹਾਂ ਜੀ।
ਉਹ ਕੀ ਕਹਿ ਰਹੇ ਨੇ ਤੁਹਾਡਾ ਸਹੁਰਾ ਪਰਿਵਾਰ?
ਉਹ ਕਹਿ ਰਹੇ ਨੇ ਸਾਨੂੰ ਜਦ ਮਰਜ਼ੀ ਬੁਲਾ ਲਓ, ਅਸੀਂ ਤੁਹਾਡੇ ਨਾਲ ਆ ਜੀ। ਵੀ ਅਸੀਂ
ਜੇ ਉਹਨਾਂ ਨੂੰ ਇਦਾਂ ਦੀਆਂ ਗੱਲਾਂ ਪਤਾ ਲੱਗੂਗਾ, ਘਰ ਟੁੱਟ ਸਕਦਾ ਤੁਹਾਡਾ।
ਉਹ ਕਹਿੰਦੇ ਜੀ ਉਹ ਤਾਂ ਹੈਗਾ ਜੀ, ਘਰ ਤਾਂ ਟੁੱਟ ਸਕਦਾ ਹੀ, ਪਰ ਹੁਣ ਮੇਰੀ ਦਾਦੀ ਬਸਣ ਨਹੀਂ ਦਿੰਦੀ ਹੈਗੀ, ਕੀ ਕਰੀਏ ਹੁਣ।
ਤੇ ਹੁਣ ਤੁਹਾਡੀ ਮੰਮੀ ਤੇ ਤੁਹਾਡੀ ਨਾਨੀ ਜੇਲ੍ਹ ਭੇਜ ਦਿੱਤੇ ਗਏ ਨੇ?
ਹਾਂਜੀ, ਉਹ ਜੇਲ੍ਹ ਵੀ ਭੇਜ ਦਿੱਤੇ ਗਏ ਨੇ ਜੀ, ਤੇ ਉਹਨਾਂ ਦਾ ਕੋਈ ਦੋਸ਼ ਨਹੀਂ ਹੈਗਾ ਜੀ, ਉਹਨਾਂ ਨੂੰ ਤਾਂ ਬਾਹਰ ਰਿਹਾ ਕਰ ਦੋ ਜੀ। ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਡੀ ਪੁੱਛ ਪੜਤਾਲ ਕਿੰਨੇ ਦਿਨ ਕੀਤੀ ਗਈ? ਤੁਹਾਨੂੰ ਕੋਰਟ 'ਚ ਲੈ ਕੇ ਗਏ, ਤੁਸੀਂ ਜੱਜ ਸਾਹਿਬ ਨੂੰ ਕੀ ਕਿਹਾ?
ਇੱਕ ਦਿਨ ਹੀ ਗਏ ਸੀ। ਮੈਂ ਉਹਨਾਂ ਨੂੰ ਐ ਕਿਹਾ ਸੀ, ਮੈਂ 14 ਸਾਲ ਆਪਣੀ ਦਾਦੀ ਕੋਲ ਰਹਿੰਦੀ ਸੀ ਤੇ 15ਵੇਂ ਸਾਲ ਮੈਂ ਹੀ ਆਪਣੀ ਮੰਮੀ ਕੋਲ ਆ ਗਈ ਸੀਗੀ ਤੇ ਗਲਤ ਕੰਮ ਤੇ ਲਗਾਉਂਦੀ ਸੀਗੀ ਨਾ ਮੇਰੀ ਮਾਂ ਦਾਦੀ ਜੀ। ਤੇ ਉਹ ਤੋਂ ਬਾਅਦ ਵਿੱਚ ਫਿਰ ਉੱਥੇ ਉਹਨਾਂ ਨੂੰ ਮੈਂ ਬਿਆਨ ਦਿੱਤੇ ਵੀ 2 ਸਾਲ ਪਹਿਲਾਂ ਮੇਰੇ ਇੱਕ ਮੁੰਡੇ ਨਾਲ ਗੱਲ ਚੱਲਦੀ ਸੀਗੀ ਤੇ ਉਹ ਮਨਾ ਕਰ ਗਿਆ ਜੀ ਆ ਕੇ ਚਹਿਲ ਜੀ। ਜੇ ਉਹ ਮਨਾ ਕਰ ਗਿਆ ਜੀ।
ਪਹਿਲਾਂ ਤੁਸੀਂ ਉਹ ਮੁੰਡੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ?
ਹਾਂਜੀ, ਵਿਆਹ ਕਰਵਾਉਣਾ। ਜਦੋਂ ਉਹ ਮਨਾ ਕਰ ਗਿਆ, ਫਿਰ ਮੈਂ ਮੰਮੀ ਨੂੰ ਕਿਹਾ ਨਹੀਂ ਮੈਂ ਮਰ ਜੂੰਗੀ, ਵੀ ਹੋਰ ਤਾਂ ਮੈਨੂੰ ਕਿਸੇ ਨੇ ਲੈਣਾ ਨਹੀਂ ਹੈਗਾ ਜੀ ਹੁਣ।
ਕਿਉਂ? ਲੈਣਾ ਕਿਉਂ ਨਹੀਂ?
ਵੀ ਹੁਣ ਗਲਤ ਕੰਮ ਹੋਇਆ ਸੀਗਾ ਮੇਰੇ ਨਾਲ ਜੀ, ਉਹਦੇ ਕਰਕੇ ਹੀ। ਨਾ ਤਾਂ ਇੱਧਰ ਤਾਂ ਕਿਸੇ ਨੇ ਲੈਣਾ ਨਹੀਂ ਸੀਗਾ, ਫਿਰ ਮੈਂ ਮਰਦੀ ਸੀਗੀ ਜੀ। ਪਹਿਲਾਂ ਵੀ ਦੋ ਤਿੰਨ ਵਾਰ ਕੱਪੜੇ ਨੂੰ ਅੱਗ ਲਾਈ ਜੀ ਮੈਨੇ ਵੀ ਨਹੀਂ ਮੇਰਾ ਵਿਆਹ ਕਰ ਦੇਣੀ ਮੈਂ।
ਸੁਸਾਈਡ ਕਰਨਾ ਵੀ ਇੱਕ ਕਾਨੂੰਨੀ ਜੁਰਮ ਆ, ਅਪਰਾਧ ਆ, ਤੁਸੀਂ ਇਹ ਵੀ ਜਾਣਦੇ ਹੋਵੋਗੇ।
ਹਾਂਜੀ।
ਕਿੰਨਾ ਪੜ੍ਹੇ ਕਿੰਨਾ ਹੋ ਤੁਸੀਂ?
ਮੈਂ 10ਵੀਂ ਪਾਸ ਸੀ।
ਕੁੜੀਆ, ਉਮਰ ਬੇਟੇ ਬਹੁਤ ਛੋਟੀ ਆ, ਹੈ ਨਾ? ਬਹੁਤ ਗਲਤ ਉਹਦੇ 'ਚ ਪੈ ਗਏ ਤੁਸੀਂ। ਅੱਗੇ ਭਵਿੱਖ ਤੁਹਾਡਾ ਕੀ ਹੋਊਗਾ, ਤੁਸੀਂ ਸੋਚ ਕੇ ਦੇਖੋ। ਇਹ ਕਰਿਆ ਕਿਹਨੇ ਆ? ਇਹ ਮੰਮੀ ਨਾਨੀ ਕਰਕੇ ਹੋਇਆ ਜਾਂ ਦਾਦੀ ਕਰਕੇ?
ਇਹ ਦਾਦੀ ਕਰਕੇ ਹੋਇਆ, ਜੋ ਕੁਛ ਹੋ ਰਿਹਾ ਦਾਦੀ ਕਰਕੇ ਹੋ ਰਿਹਾ ਜੀ। ਜੇ ਨਾ ਇਹ ਮੇਰੇ ਨਾਲ ਗਲਤ ਕੰਮ ਕਰਾਉਂਦੀ ਸੀ, ਮੈਂ ਕਿਉਂ ਉੱਥੇ?
ਉਹ ਕਹਿੰਦੀ ਮੈਂ ਤਾਂ ਇਦਾਂ ਦਾ ਕੁਝ ਕਰਾਇਆ ਹੀ ਨਹੀਂ।
ਨਹੀਂ ਕਰਾਇਆ ਜੀ ਉਹਨਾਂ ਨੇ।
ਉਹ ਤਾਂ ਅੱਜ ਰੋ ਰਹੇ ਸੀਗੇ, ਕਹਿੰਦੀ ਮੇਰਾ ਖੂਨ ਆ, ਮੇਰੀ ਪੋਤੀ ਮੈਂ ਪਾਲੀ ਆ, ਮੈਨੂੰ ਪਿਆਰੀ ਬਹੁਤ ਆ।
ਨਹੀਂ ਜੀ, ਉਹ ਕੋਈ ਪਿਆਰੀ ਨਹੀਂ ਹੈਗੀ। ਮੈਂ ਨਾ ਜੇ ਪਿਆਰੀ ਹੁੰਦੀ, ਮੈਂ ਇੱਥੇ ਤੱਕ ਥੋੜੀ ਨਾ ਪਹੁੰਚਦੀ ਜੀ ਮੈਂ। ਹਾਂ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਮੈਂ ਇਹ ਮੰਗ ਕਰਦੀ ਹਾਂ ਜੀ ਵੀ ਬਸ ਮੇਰੀ ਦਾਦੀ ਔਰ ਉਹਨੂੰ ਨਾਨੀ ਔਰ ਮੰਮੀ ਨੂੰ ਰਿਹਾ ਕੀਤਾ ਜਾਵੇ ਤੇ ਮੈਨੂੰ ਆਪਣੇ ਸਹੁਰੇ ਘਰ ਵਾਪਿਸ ਪਹੁੰਚਾਇਆ ਜਾਵੇ।
ਤੇ ਇਹਨਾਂ ਦੇ ਮਾਮਾ ਜੀ ਵੀ ਨੇ, ਕੀ ਨਾਮ ਹੈ ਜੀ ਆਪਣਾ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ, ਕੀ ਆ ਸਾਰਾ ਮਸਲਾ? ਬੱਚੀ ਦੀ ਜ਼ਿੰਦਗੀ ਖਰਾਬ ਹੋ ਗਈ ਆ, ਬਹੁਤ ਗੰਭੀਰ ਮਸਲਾ ਇਹ, ਨਾਬਾਲਗ ਦਾ ਵਿਆਹ ਕਰ ਦਿੱਤਾ ਗਿਆ।
ਬੱਚੀ ਦੀ ਹੁਣ ਜ਼ਿੰਦਗੀ ਦਾ ਜ਼ਿਆਦਾ ਤਾਂ ਮੇਨ ਦਾਦੀ ਦਾ ਹੱਕ ਹੀ ਆ ਜੀ, ਦਾਦੀ ਨੇ ਕਰਾਈ ਜ਼ਿੰਦਗੀ ਖਰਾਬ ਕੁੜੀ ਦੀ, ਕਿਉਂਕਿ ਨਾ ਇਹਨੂੰ ਗਲਤ ਕੰਮ ਤੇ ਲਾਉਂਦੀ ਤੇ ਨਾ ਕੁੜੀ ਇੱਥੇ ਤੱਕ ਪਹੁੰਚਦੀ। ਬਾਕੀ ਹੁਣ ਕੁੜੀ ਜੋ ਮੰਨ ਲਓ ਥੋੜੀ ਬਹੁਤ ਗਲਤ ਹੋ ਗਈ, ਫਿਰ ਮਾਂ ਕਰਦੀ ਵੀ ਕੀ ਇੱਥੇ ਜੀ? ਫਿਰ ਵਿਆਹ ਹੀ ਕਰਦੀ ਜੀ।
ਸਮਝਾਇਆ ਵੀ ਜਾ ਸਕਦਾ ਸੀ।
ਸਮਝਾਇਆ, ਕੁੜੀ ਸਮਝਾਤੀ, ਫਿਰ ਵੀ ਆਤਮ ਹੱਤਿਆ ਕਰਨ ਦੀ ਜ਼ਰੂਰਤ ਕੀਤੀ ਕੁੜੀ ਨੇ ਜੀ। ਫਿਰ ਉੱਥੇ ਮਾਂ ਕਰਦੀ ਕਿੰਨੀ ਕੁ ਵਾਰ ਹੁਣ ਰਾਖੀ ਤਾਂ ਰੱਖਣੀ ਹੁੰਦੀ ਮਾਂ ਜਵਾਕ ਦੀ ਜੀ। ਕੋਈ ਕੰਮ ਵੀ ਕਰਨਾ ਤਾਂ ਹੁਣ ਉਹਨੂੰ ਕਿਹੜਾ ਕੋਈ ਬੈਠਾ ਜੀ ਖਰਚਾ ਦੇਣ ਵਾਲਾ। ਉਹ ਪਹਿਲਾਂ ਬਾਹਰ ਕੰਮ ਕਰਦੀ ਕਿ ਵੀ ਘਰ ਦਾ ਦੇਖਦੀ ਜੀ।
ਉਹ ਤਾਂ ਕਹਿੰਦੇ ਜੀ ਬੜਾ ਲੰਮਾ ਟਾਈਮ ਹੋ ਗਿਆ, ਉਹ ਇੱਥੋਂ ਚਲੀ ਗਈ ਸੀ, ਕਹਿੰਦੇ ਇੱਥੇ ਨਿਬੜਿਆ ਵਾ ਪੰਚਾਇਤ।
ਚਲੀ ਗਈ ਜ਼ਰੂਰ ਆ, ਉਹਨਾਂ ਨੂੰ ਆਪ ਲੈ ਕੇ ਆਇਆ ਜਾ ਕੇ ਪ੍ਰਾਹੁਣਾ। ਉਹਨੂੰ ਪਹਿਲਾਂ ਮਿੱਠ ਪਿਆਰ ਦੇ ਕੇ ਆਪ ਉੱਥੋਂ ਜਿਹਦੇ ਕੋਲ ਜਾਂਦਾ ਰਿਹਾ, ਹਫਤਾ ਜਾਂਦਾ ਰਿਹਾ, ਮੁੜ ਕੇ ਕਹਿੰਦਾ ਤੂੰ ਘਰੇ ਆ ਜਾ। ਉਹ ਵੀ ਚੱਲ ਨਾਲ ਆਪ ਹੀ ਸਮਾਨ ਲੈ ਕੇ ਚੱਕ ਕੇ, ਬਾਅਦ ਚ ਫਿਰ ਮਹੀਨਾ ਕੁ ਘੱਟ ਸਹੀ ਰਹੇ ਨੇ, ਮੁੜ ਕੇ ਰੌਲਾ ਪਾਉਣ ਲੱਗ ਗਏ ਜੀ। ਫਿਰ ਚਿੱਟਾ ਪੀਂਦਾ, ਪਤਾ ਨਹੀਂ ਕੀ ਕੁਛ ਖਾਂਦਾ ਪੀਂਦਾ ਜੀ ਉਹ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਆ ਵੀ ਇਨਸਾਫ ਮੰਗਦਾ ਜੀ ਬਸ, ਜੋ ਗਲਤ ਕੀਤਾ ਇਹਨਾਂ ਨੇ ਜੀ, ਪਰਚਾ ਨਜਾਇਜ਼ ਪਾਇਆ ਜੀ। ਜੇ ਪੈਸੇ ਦੀ ਗੱਲ ਆ, ਆਪਾਂ ਉਹਨਾਂ ਨੂੰ ਵੀ ਬੁਲਾ ਕੇ ਆਪਾਂ ਕਰਾ ਸਕਦੇ ਹਾਂ ਵੀ ਸਬੂਤ ਦੇ ਸਕਦੇ ਹਾਂ ਜੀ। ਕੋਈ ਵੀ ਜੋ ਵਿਚੋਲਿਆਂ ਤੇ ਪਾਇਆ, ਕਿਸੇ ਤੋਂ ਵੀ ਪਾਇਆ, ਉਹ ਸਬੂਤ ਆਪਾਂ ਕਰਾ ਸਕਦੇ ਹਾਂ।
ਪਰ ਉਹ ਕਹਿ ਰਹੇ ਨੇ ਤੇ ਵੀਡੀਓ ਦਿਖਾ ਰਹੇ ਨੇ ਕਿ 3 ਲੱਖ ਰੁਪਇਆ ਦਿੱਤਾ ਜੀ, ਗਿਣਦੇ ਪੈਸੇ ਦਿਖਾ ਰਹੇ ਨੇ।
ਵੀਡੀਓ ਤਾਂ ਕੱਟ ਕੇ ਜਿੰਨੀ ਮਰਜ਼ੀ ਪਾ ਲਓ ਤੁਸੀਂ, ਜੇ ਵਿੱਚ ਕੇ ਹੋਰ ਵੀਡੀਓ ਕਿਹੜਾ ਵੀ ਫੁੱਲ ਪੱਤ ਬਣਾਤੀ ਤੁਹਾਨੂੰ ਦੇਤੀ ਉਹਨਾਂ ਨੇ। ਵੀਡੀਓ ਕੱਟ ਕੇ ਵੀ ਪਾਈ ਜਾ ਸਕਦੀ ਹੈ ਜੀ। ਜੇ ਆਪਾਂ ਸੋਚੀਏ ਵੀਡੀਓ ਫੁੱਲ ਬਣੀ ਹੋਊਗੀ, ਅੱਧੀ ਵੀਡੀਓ ਕੱਟ ਕੇ ਪਾਤੀ, ਪੈਸੇ ਗਿਣਨ ਦੀ ਵਿੱਚ ਜੋ ਪਿਛਲੀ ਗੱਲਬਾਤ ਹੋਈ ਆ ਉਹ ਤਾਂ ਹੀ ਵਿੱਚ ਹੈਗੀ, ਉਹ ਤੁਸੀਂ ਵੀ ਦੇਖੀ ਹੋਣੀ ਹੈ ਜੀ।
ਗੁੜੀਆ, ਪਿੰਡ ਦੇ ਕਈ ਲੋਕਾਂ ਦੇ ਨਾਮ ਲੱਤੇ ਜਾ ਰਹੇ ਨੇ ਕਿ ਉਹ ਵੀ ਇਨਵੋਲਵ ਸੀਗੇ ਵਿੱਚ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਉਹਨਾਂ ਨੂੰ ਮੈਂ ਹੀ ਲੈ ਕੇ ਗਈ ਸੀਗੀ, ਪੰਚ ਸੀਗੇ ਪਿੰਡ ਦੇ ਹੀ, ਪੰਚ ਮੈਂਬਰ ਸੀਗੇ, ਉਹਦੇ ਕਰਕੇ ਲੈ ਕੇ ਗਈ ਸੀਗੀ ਮੈਂ।
ਵਿਆਹ ਤੇ?
ਹਾਂਜੀ।
ਅੱਛਾ, ਨਹੀਂ ਉਹਨਾਂ ਨੇ ਨਹੀਂ ਕਿਹਾ ਕਿਉਂਕਿ ਤੁਸੀਂ ਨਾਬਾਲਗ ਹੋ, ਉਹਨਾਂ ਨੂੰ ਪਤਾ ਹੋਊਗਾ ਵੀ ਇਹ ਗਲਤ ਆ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਉਹਨਾਂ ਨੇ ਰੋਕਿਆ ਨਹੀਂ?
ਹਾਂਜੀ, ਰੋਕਿਆ ਸੀ ਉਹਨਾਂ ਨੇ, ਪਰ ਮੈਂ ਹੀ ਨਹੀਂ ਮੰਨੀ ਹੈਗੀ ਜੀ। ਤੇ ਫਿਰ ਉਹ ਵੀ ਉਹ ਕਰਕੇ ਵੀ ਉਹਨਾਂ ਨੇ ਪੰਚ ਮੈਂਬਰ ਕਰਕੇ ਕਰਤਾ ਸੀਗਾ ਮੇਰੇ।
ਠੀਕ ਹੈ।
ਮੈਂ ਹੀ ਕਹਿੰਦੀ ਸੀ ਉਹਨਾਂ ਨੂੰ ਮੇਰਾ ਵਿਆਹ ਕਰ ਦਿਓ ਜੀ।
ਉਹ ਕਹਿੰਦੇ ਉਹ ਇਨਵੋਲਵ ਨੇ ਵਿੱਚ, ਉਹਨਾਂ ਨੇ ਸਾਰਾ ਕੰਮ ਕਰਿਆ, ਇਦਾਂ ਦੇ ਕੰਮ ਕਰਦੇ ਰਹਿੰਦੇ ਨੇ, ਇਦਾਂ ਦੇ ਆਰੋਪ ਲਗਾ ਰਹੇ ਨੇ।
ਨਹੀਂ ਜੀ, ਐਦਾਂ ਦਾ ਕੁਝ ਨਹੀਂ ਹੈਗਾ ਜੀ। ਉਹਨਾਂ ਦੇ ਇਨਸਾਫ ਦਵਾਇਆ ਜਾਵੇ ਬਸ, ਮੇਰੀ ਨਾਨੀ ਔਰ ਮੰਮੀ ਨੂੰ ਤੇ ਜਿਹੜੇ ਪਿੰਡ ਦੇ ਹੋਰ ਨੇ ਜੀ ਉਹਨਾਂ ਨੂੰ ਵੀ।
ਜੀ, ਸੋ ਇਹ ਆ ਸਾਰਾ ਮਸਲਾ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਫਿਲਹਾਲ ਇਨਸਾਫ ਮਿਲਦਾ ਏ, ਜਾਂਚ 'ਚ ਕੀ ਸਾਹਮਣੇ ਆਉਂਦਾ ਏ, ਇਹ ਤਾਂ ਸਮਾਂ ਦੱਸੂਗਾ। ਫਿਲਹਾਲ ਮਸਲਾ ਗੰਭੀਰ ਆ, ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਸੀ, ਬੱਚਿਆਂ ਦੀ ਜ਼ਿੰਦਗੀ ਆ ਜਿਹੜੀ ਉਹ ਖਰਾਬ ਹੋ ਚੁੱਕੀ ਆ। ਕਰੀ ਕਿਹਨੇ ਆ, ਕੌਣ ਆ ਜ਼ਿੰਮੇਵਾਰ, ਇਹ ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਧੰਨਵਾਦ।